Hisar Kisan Mela ਦੇ ਵਿੱਚ ਪਹੁੰਚੇ ਆ ਤੇ ਮੇਲੇ ਦੇ ਵਿੱਚ ਸਭ ਤੋਂ ਵੱਧ ਇੰਟਰਸਟ ਹੁੰਦਾ ਜਿਹੜਾ ਕਿਸਾਨਾਂ ਦਾ, ਉਹ ਬੀਜਾਂ ਵੱਲ ਹੁੰਦਾ। ਤੇ ਆਪਾਂ ਸੁਪਰ ਗੋਲਡ ਵਾਲਿਆਂ ਦੀ ਵੀਡੀਓ ਪਾਉਣੇ ਰਹਿੰਦੇ ਹਾਂ ਤੇ ਇਹਨਾਂ ਦੀ ਸਟਾਲ ਤੇ ਇੰਨਾ ਕੁ ਜ਼ਿਆਦਾ ਇਕੱਠ ਹੈ, ਇਹਨਾਂ ਦਾ ਨਾਮ ਬਣਿਆ ਹੋਇਆ ਪੰਜਾਬ ਹਰਿਆਣੇ ਦੇ ਵਿੱਚ ਵੀ ਇੱਥੇ ਵੀਡੀਓ ਬਣਾਉਣ ਨੂੰ ਵੀ ਟਾਈਮ ਬਹੁਤ ਸਮੇਂ ਬਾਅਦ ਮਿਲਿਆ ਸਾਨੂੰ ਤੇ ਫਾਰਮਰ ਰੋਕ ਕੇ ਰੱਖੇ ਨੇ। ਤੇ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ।
ਇੱਥੇ ਕੀ ਚੀਜ਼ ਦੀ, ਜਿਵੇਂ ਹੁਣ ਝੋਨਾ ਵੀ ਆ ਆਪਣੇ ਕੋਲੇ ਜੀ।
PR 131 ਦੀ ਡਿਮਾਂਡ ਹੈ, PR 126 ਦੀ ਵੀ ਆ, ਜਵਾਰ ਦੀ ਹੈਗੀ ਸੁਪਰ ਗੋਲਡ 300।
ਜੀ। ਇਹ ਜਿਹੜੀ ਪੰਜ ਵਾਢਾਂ ਦਿੰਦੀ ਹੈ ਜਵਾਰ ਜੀ।
ਹਾਂ, ਇਹ ਸੁਪਰੀਮ 110 ਦੀ ਹੈਗੀ ਹੈ, ਪੂਸਾ 44 ਦੀ ਵੀ ਹੈਗੀ ਹੈ।
ਜੀ।
1885, 1985, 1509, 1692 ਇਹਨਾਂ ਦੀ ਡਿਮਾਂਡ ਹੈ।
ਉਹ ਬਾਸਮਤੀਆਂ ਜਦ ਵੱਧ ਪੁੱਛਦੇ ਨੇ ਲੋਕ ਜਾਂ ਪਰਮਲ ਬਾਰੇ ਜੀ?
ਪਰਮਲ ਵੀ ਚ ਉਨਾ ਹੀ ਪੁੱਛਦੇ ਆ, ਬਾਸਮਤੀ ਵੀ ਉਨਾ ਹੀ ਪੁੱਛਦੇ।
ਵੀ ਮਤਲਬ ਕਹਿ ਦਈਏ ਵੀ ਪਿਛਲੇ ਸਾਲ ਵਾਂਗੂ ਹੀ ਨੇ ਹਾਲਾਤ।
ਹਾਂਜੀ ਹਾਂਜੀ, ਪਰਮਲ ਵੀ ਪੁੱਛਦੇ ਆ, ਬਾਸਮਤੀ ਵੀ ਪੁੱਛਦੇ
ਵੀ ਤੁਸੀਂ ਦੇਖ ਸਕਦੇ ਹੋ ਕਿਸਾਨ ਵੀਡੀਓ ਦੇ ਵਿੱਚ ਵੀ ਆ ਰਹੇ ਨੇ, ਪੰਜਾਬ ਹਰਿਆਣੇ ਦੇ ਕਿਸਾਨ ਜ਼ਿਆਦਾ ਆਉਂਦੇ ਨੇ ਜੀ ਇੱਥੇ।
ਆ। ਹਾਂਜੀ।
ਤੇ ਪਰਮਲ ਦੇ ਵਿੱਚ ਐਤਕੀ ਕਿਹੜੀ ਵੈਰਾਈਟੀ ਲਾਉਣ ਦਾ ਫਾਇਦਾ?
ਪਰਮਲ ਚ PR 131 ਤੇ PR 126, ਪੂਸਾ 44।
ਠੀਕ ਹੈ। ਜਿਹੜੀਆਂ 31 ਤੇ 110 ਨੇ, ਇਹਨਾਂ ਦਾ ਮਾੜਾ ਜਿਹਾ ਟਾਈਮ ਪੀਰੀਅਡ ਦੱਸ ਦਈਏ ਜੀ ਆਪਾਂ।
131 ਲਊਗੀ 100 ਕੁ ਦਿਨ ਲਾਉਣ ਤੋਂ ਬਾਅਦ ਚ, 110 ਵੀ 100 ਦਿਨ ਲਊਗੀ ਲਾਉਣ ਤੋਂ ਬਾਅਦ ਚ।
ਠੀਕ ਹੈ ਜੀ। ਤੇ ਲਗਭਗ ਸੇਮ ਜਿਹੀ ਝਾੜ ਹੈ ਇਹਨਾਂ ਦਾ।
ਹਾਂਜੀ ਹਾਂਜੀ, ਤਕਰੀਬਨ
ਸੇਮ ਜਿਹੀ ਝਾੜ ਆ, ਥੋੜੇ ਜਿਹੇ ਕਰੈਕਟਰ ਵੱਖਰੇ ਨੇ। ਦੋਨੇ ਵੈਰਾਈਟੀਆਂ ਇਹ ਕੰਪੀਟੀਸ਼ਨ ਦੀਆਂ ਨੇ, ਪੂਰੀਆਂ ਵਧੀਆ ਚੱਲ ਰਹੀਆਂ ਨੇ।
ਹਾਂਜੀ
ਤੇ ਬਾਸਮਤੀ ਦੇ ਵਿੱਚ ਨਵੀਆਂ ਵੈਰਾਈਟੀਆਂ ਬਾਰੇ ਦੱਸ ਦਈਏ ਜੀ ਆਪਾਂ।
ਹਾਂਜੀ। 1985, 1979, 1692, 1885।
ਹਾਂਜੀ, ਠੀਕ ਹੈ। 1985 ਜਿਹੜੀ ਸਭ ਤੋਂ ਘੱਟ ਦਿਨ ਲੈਂਦੀ ਆ।
ਨਹੀਂ ਨਹੀਂ, ਇਹ 100 ਦਿਨ ਲੈਂਦੀ ਆ ਲਾਉਣ ਤੋਂ ਬਾਅਦ ਚ। ਇਹ 11 21 ਚ ਵਿਕਦੀ ਆ 1985।
ਠੀਕ ਹੈ। ਇਹ 1985 15 1509 ਇਹ ਕਿੰਨੇ ਦਿਨ ਲੈਂਦੀ ਹੈ ਜੀ ਲਾਉਣ ਤੋਂ ਬਾਅਦ?
1985 1509 ਚ ਵਿਕਦੀ ਹੈ। ਇਹ ਲਾਉਣ ਤੋਂ ਬਾਅਦ ਚ ਲਊਗੀ 85 ਦਿਨ।
85 ਦਿਨ ਲੈਂਦੀ ਆ ਸਿਰਫ, ਜਦੋਂ ਇਹਦੀ ਪਨੀਰੀ ਪੱਟ ਕੇ ਖੇਤ ਦੇ ਵਿੱਚ ਲਾਤੀ।
85 ਦਿਨ।
ਤੇ ਇਹਦਾ ਰੇਟ 1509 ਦੇ ਆਲੇ ਦੁਆਲੇ ਘੁੰਮਦਾ ਰਹਿੰਦਾ। ਤੇ ਬਾਕੀ ਇਹ ਝਾੜ ਵੀ ਚੰਗਾ, ਇਹਨੂੰ ਕੋਈ ਬਿਮਾਰੀ ਨਹੀਂ, ਕੋਈ ਬਲਾਈਟ ਨਹੀਂ ਹੈਗਾ।
ਕੋਈ ਬਿਮਾਰੀ ਨਹੀਂ, ਕੋਈ ਬਲਾਈ।
ਤੇ ਸਿੱਧੀ ਬਿਜਾਈ ਵਾਸਤੇ ਸਪੈਸ਼ਲ ਆ, ਇਹ ਤੇ ਸਪਰੇਅ ਹੋ ਜਾਂਦੀ ਆ ਪ੍ਰਸ਼ੂਟ ਦੀ, ਕੱਖ ਵਗੈਰਾ ਨਹੀਂ ਹੁੰਦੇ ਇਹਦੇ ਵਿੱਚ।
ਹਾਂਜੀ,
ਉਹ ਕਰੈਕਟਰ ਦਾ ਤੁਹਾਨੂੰ ਅਸੀਂ ਦੱਸ ਹੀ ਰਹੇ ਹਾਂ ਲਗਭਗ 1.5-2 ਸਾਲਾਂ ਤੋਂ ਉਹਦੇ ਬਾਰੇ। ਤੇ ਇਹ ਜਿਹੜੀ 1979 ਇਹ 11-21 ਚ ਆ ਗਈ ਜੀ।
ਇਹ 11 21 ਚ ਆ ਗਈ।
ਇਹ ਕਿੰਨਾ ਟਾਈਮ ਪੀਰੀਅਡ ਹੈ ਜੀ ਇਹਦਾ?
ਇਹਦਾ ਟਾਈਮ ਹੈਗਾ ਲਾਉਣ ਤੋਂ ਬਾਅਦ 100 ਦਿਨ।
100 ਕੁ ਦਿਨ ਇਹ ਲੈਂਦੀ ਆ। ਇਹਦਾ ਰੇਟ 11-21 ਦੇ ਆਲੇ ਦੁਆਲੇ ਰਹਿੰਦਾ ਬਾਸਮਤੀ ਦਾ ਮੰਡੀ ਦੇ ਵਿੱਚ। ਤੇ ਵੱਡੀ ਗੱਲ ਇਹ ਆ ਵੀ ਇਹ ਵੀ ਟਾਈਮ ਥੋੜਾ ਲੈਂਦੀ ਆ, ਇੱਕ ਇਹਨੂੰ ਬਿਮਾਰੀ ਕੋਈ ਨਹੀਂ ਤੇ ਨਵੀਂ ਵੈਰਾਈਟੀ ਆ।
ਬਿਮਾਰੀ ਕੋਈ ਨਹੀਂ, ਨਵੀਂ ਵੈਰਾਈਟੀ ਆਈ ਹੈ
ਇਹਦਾ ਚੌਲ ਲੰਬਾ ਤਾਂ ਕਰਕੇ 11-21 ਵਾਲਾ ਉੱਚਾ ਰੇਟ ਮਿਲਦਾ ਇਹਦਾ, ਹਾਈ ਫਾਈ ਜੀ।
11 21 ਵਾਲਾ। ਹਾਂਜੀ,
ਤੇ ਜਿਹੜੇ ਉਹਦੇ 14-1 ਦੇ ਵਿੱਚ ਆਪਣੇ ਕੋਲੇ ਕਿਹੜੀ ਵੈਰਾਈਟੀ ਆ ਗਈ?
ਮੁੱਛਲ 1401 ਮੁੱਛਲ ਆਪਣੇ ਕੋਲ ਮਿਲੂਗੀ।
ਮੁੱਛਲ ਮਿਲ ਜੂ ਜੀ 14-1।
ਹਾਂ, ਮਿਲ ਜੂਗੀ,
14-1 ਉਹ ਵੈਰਾਈਟੀ ਹੈ ਜਿਹਦਾ ਸਭ ਤੋਂ ਵੱਧ ਰੇਟ ਰਹਿੰਦਾ, ਟਾਈਮ ਪੀਰੀਅਡ ਵੀ ਸਭ ਤੋਂ ਵੱਧ ਹੈ, ਤੇ ਉਹਦੇ ਉੱਤੇ ਜੇ ਪ੍ਰੋਪਰ ਸਪਰੇਹਾਂ ਕਰੀਆਂ ਹੋਣ, ਵਧੀਆ ਬੀਜ ਹੋਵੇ, ਤਾਂ ਉਹਨੂੰ ਵੀ ਬਿਮਾਰੀ ਕੰਟਰੋਲ ਕਰ ਸਕਦਾ ਬੰਦਾ, ਕਰ ਸਕਦਾ।
ਕੰਟਰੋਲ ਕਰ।
ਤੇ ਟਾਈਮ ਪੀਰੀਅਡ ਉਹਦਾ ਜ਼ਿਆਦਾ ਆ। ਤੇ ਆ ਜਵਾਰ ਆ ਇਹਨਾਂ ਕੋਲੇ, ਜਿਹਦੀ ਮੇਲੇ ਦੇ ਵਿੱਚ ਸਭ ਤੋਂ ਵੱਧ ਵਿਕਰੀ ਹੋ ਰਹੀ ਆ, ਪੰਜ ਕਟਾਈਆਂ ਵਾਲੀ, ਪੰਜ ਵਾਢਾ ਦੇਊਗੀ।
ਪੰਜ ਵਾਢਾਂ ਦਊਗੀ।
ਜੇ ਕੱਚੀ ਕੱਚੀ ਵੱਢ ਲਈ ਇਹ ਕਿੰਨੇ ਕੁ ਦਿਨਾਂ ਤੇ?
ਪੰਜ ਵਾਰ।
ਕਿੰਨੇ ਕੁ ਦਿਨਾਂ ਤੇ?
35 ਦਿਨ, 35 ਦਿਨਾਂ ਤੋਂ।
35 ਦਿਨਾਂ ਤੇ ਇਹਨੂੰ ਵੱਢ ਲਓ, ਫੇਰ ਵਾਢਾਂ ਦੇ ਜੂ, 35 ਦਿਨ ਤੇ ਫੇਰ ਵੱਢ ਲਓ, ਇਸ ਤਰ੍ਹਾਂ ਕਰ ਕਰਕੇ ਇਹ ਪੰਜ ਵਾਢਾਂ।
ਪੰਜ ਵਾਰ ਦਊ।
ਤੇ ਕੁੱਕੜੀ ਵਾਲੇ ਮੱਕੇ ਬਾਰੇ ਪੁੱਛ ਰਹੇ ਨੇ ਜਿਵੇਂ ਕਿਸਾਨ, ਇਹ 1899 ਹੈ ਜੀ ਆਪਣੀ?
ਸੁਪਰ ਗੋਲਡ 1899।
ਜੀ, ਤੇ ਇਹਦਾ ਕਿੰਨੇ ਰਹੂ ਝਾੜ ਵਗੈਰਾ?
ਇਹਦਾ ਝਾੜ ਹੈਗਾ ਸੁੱਕੀ ਦਾ 50 ਕੁਇੰਟਲ, ਗਿੱਲੀ ਦਾ 60 ਕੁਇੰਟਲ।
ਗਿੱਲੀ ਦਾ 60 ਕੁਇੰਟਲ। ਇਹਦੀ ਵੀ ਐਤਕੀ ਪਕਾਮੀ ਮੱਕੀ ਦੀ ਡਿਮਾਂਡ ਹੋ ਰਹੀ ਹੈ।
ਡਿਮਾਂਡ ਬਹੁਤ ਆ, ਕਣਕ ਵੱਢ ਕੇ ਲਾਉਣਗੇ ਲੋਕ।
ਕਣਕ ਵੱਢ ਕੇ ਵਿੱਚ ਮੱਕੀ ਦਾ ਜੀ 1899 ਪਕਾਮੀ ਦਾ।
ਮੱਕੀ ਦਾ ਕਿਹੜਾ ਕਿਹੜਾ ਬੀਜ?
ਤੇ ਇਹ ਕਣਕ ਝੋਨੇ ਦੀ ਜਗ੍ਹਾ ਤੇ ਹੁਣ ਕਈ ਕਿਸਾਨ ਮੱਕੀ ਲਾਉਣੀ ਪ੍ਰੈਫਰੈਂਸ ਕਰਨ ਲੱਗ ਗਏ, ਕਿਉਂਕਿ ਅਪ੍ਰੈਲ ਵਾਲੀ ਮੱਕੀ ਕਾਮਯਾਬ ਹੈ ਜੀ ਵੈਸੇ।
ਮੱਕੀ ਲਾਉਣਗੇ। ਹਾਂ, ਪੂਰੀ ਕਾਮਯਾਬ।
ਹਾਂ, ਕਿਉਂਕਿ ਜਿਹੜੀ ਜੂਨ ਜੁਲਾਈ ਦੇ ਵਿੱਚ ਲੱਗੂਗੀ, ਅਪ੍ਰੈਲ ਵਾਲੀ ਥੋੜੀ ਜਿਹੀ ਪਾਣੀ ਵੱਧ ਲੈਂਦੀ ਆ, ਉਹਨੇ ਪਾਣੀ ਵੀ ਘੱਟ ਲੈਣਾ ਕਿਤੇ ਨਾ ਕਿਤੇ ਆ ਕੇ। ਇਹ ਤੋਂ ਬਾਅਦ ਬਰਸਾਤਾਂ ਪੈਣ ਲੱਗ ਜਾਂਦੀਆਂ ਨੇ, ਬਰਸਾਤਾਂ ਦੇ ਨਾਲ ਹੀ ਹੋ ਜਾਣਾ ਮੱਕੀ ਨੇ। ਤੇ ਬਾਕੀ ਤੁਸੀਂ ਕੋਈ ਵੀ ਬੀਜ ਮੰਗਾਉਣਾ ਇਹਨਾਂ ਤੋਂ, ਜਿੰਨੇ ਵੀ ਝੋਨਾ, ਕਣਕ, ਜਵਾਰ, ਮੱਕੀ ਦੇ ਵਿੱਚ ਅਚਾਰ ਵਾਲੀ ਵੀ ਹੈਗੀ ਵੈਰਾਈਟੀਆਂ। ਤੇ ਇੱਕ ਪੌਪਕੌਰਨ ਵਾਲੀ ਮੱਕੀ ਪੁੱਛਦੇ ਹੁੰਦੇ ਆ ਲਾਉਣ ਵਾਸਤੇ, ਜਿਵੇਂ ਆਪਾਂ ਘਰੇ ਥੋੜੀ ਜਗ੍ਹਾ ਲਾਉਣੀ ਆ ਖਿੱਲਾਂ ਬਣਾਉਣ ਵਾਸਤੇ, ਤਾਂ ਪੌਪਕੌਰਨ ਵਾਲੀ ਬਹੁਤ ਘੈਂਟ ਮੱਕੀ ਇਹਨਾਂ ਦੀ ਸੁਪਰ ਗੋਲਡ ਦੀ, ਜਿਹਦੀਆਂ ਪੌਪਕੌਰਨ ਬਣਦੀਆਂ ਨੇ। ਜਿਵੇਂ ਆਪਾਂ ਵਿੱਘਾ ਖੰਡ ਆਪਦੀ ਜਾਇਦਾਦ ਦੇ ਹਿਸਾਬ ਨਾਲ ਕਿਸੇ ਨੇ ਕਨਾਲ ਜਾਂ ਬਿਸਵਿਆਂ ਦੇ ਵਿੱਚ ਥੋੜਾ ਬਹੁਤਾ ਥਾਂ ਲਾਉਣਾ ਪੌਪਕੌਰਨ ਬਣਾਉਣ ਵਾਸਤੇ, ਤਾਂ ਇਹ ਮੱਕੀ ਪੂਰੀ ਸਿਰੇ ਦੀ ਮੱਕੀ ਆ, ਤੁਸੀਂ ਇਹ ਲਗਾ ਸਕਦੇ ਹੋ। ਸੋ ਬਹੁਤ ਬਹੁਤ ਧੰਨਵਾਦ ਜੀ। ਕੋਈ ਵੀ ਬੀਜ ਮੰਗਾਉਣਾ, ਸਕਰੀਨ ਤੇ ਨੰਬਰ ਹੈ। Super gold Karnal seed farm, ਲੁਧਿਆਣੇ, ਬਠਿੰਡੇ ਤੇ ਆਪਣੀ ਕਰਨਾਲ ਦੁਕਾਨ ਹੈ ਜੀ ਤੀਜੀ ਕਰਨਾਲ ਕਾਸ਼ਵਾ ਰੋਡ ਤੇ ਇਹਨਾਂ ਦੀ ਦੁਕਾਨ ਆ।
ਹਾਂਜੀ।
ਸਕਰੀਨ ਤੇ ਦਿੱਤੇ ਨੰਬਰ ਹੈ, ਫੋਨ ਕਰਕੇ ਮੰਗਾ ਸਕਦੇ ਹੋ। ਧੰਨਵਾਦ ਜੀ, thank.